ਆਪਣੇ ਇੱਕ ਦਿਨਾ ਦੌਰੇ ਤੇ ਅੰਮ੍ਰਿਤਸਰ ਪਹੁੰਚੇ ਅਰਜਨਟੀਨਾ ਦੇ ਰਾਜਦੂਤ ਮਾਰੀਆਨੋ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੀਆਂ ਸੂਬੇ ਵਿੱਚ ਨਿਵੇਸ਼ ਲਿਆਉਣ ਦੀਆਂ ਕੋਸ਼ਿਸ਼ਾਂ ਨੂੰ ਬੂਰ ਪੈ ਰਿਹਾ ਹੈ। ਨਿਵੇਸ਼ਕ ਵੱਡੇ ਪੱਧਰ ਤੇ ਸੂਬੇ 'ਚ ਨਿਵੇਸ਼ ਕਰਨ 'ਚ ਰੁਚੀ ਦਿਖਾ ਰਹੇ ਹਨ, ਜਿਸ ਕਰਕੇ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਸਤੇ ਵੀ ਖੁੱਲ੍ਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੂਬੇ 'ਚ ਇੰਡਸਟਰੀ ਤੇ ਨਿਵੇਸ਼ਕਾਂ ਨੂੰ ਖਿੱਚਣ ਲਈ ਵੱਡੇ ਉੱਦਮ ਕੀਤੇ ਜਾ ਰਹੇ ਹਨ। ਇਨਵੈਸਟ punjab ਰਾਹੀਂ ਸੂਬੇ ਵਿੱਚ ਹੁਣ ਤੱਕ ਛਿਆਸੀ ਹਜ਼ਾਰ ਪੰਜ ਸੌ ਇਕਤਾਲੀ ਕਰੋੜ ਰੁਪਏ ਦਾ ਨਿਵੇਸ਼ ਹੋ ਚੁੱਕਿਆ ਹੈ। ਨਿਵੇਸ਼ਕਾਂ ਦੀ ਭਲਾਈ ਲਈ ਸਿੰਗਲ ਵਿੰਡੋ ਸਿਸਟਮ ਵਾਲੀ ਉਦਯੋਗਿਕ ਪੱਖੀ ਨੀਤੀ ਵੀ ਤਿਆਰ ਕੀਤੀ ਗਈ ਹੈ। punjab ਸਰਕਾਰ ਦੀਆਂ ਅਜਿਹੀਆਂ ਨੀਤੀਆਂ ਕਾਰਨ ਹੀ ਨਿਵੇਸ਼ਕ ਸੂਬੇ 'ਚ ਵਾਪਸ ਆ ਰਹੇ ਹਨ। punjab 'ਚ ਨਾ ਸਿਰਫ ਕਾਰੋਬਾਰ ਸਥਾਪਿਤ ਹੋ ਰਹੇ ਹਨ, ਸਗੋਂ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਮੌਕੇ ਵੀ ਪੈਦਾ ਹੋ ਰਹੇ ਹਨ।
ਮੈਂ ਕਿਹਾ ਸੀਗਾ ਕਿ ਬਾਹਰਲੇ ਮੁਲਕਾਂ ਦੀਆਂ ਕੰਪਨੀਆਂ ਇੱਥੇ ਆਉਣਗੀਆਂ, ਉਦੋਂ ਸ਼ਾਇਦ ਕੁਝ ਬੰਦੇ ਮਜ਼ਾਕ ਸਮਝਦੇ ਸੀ। ਮੈਨੂੰ ਹੁਣੇ ਮੈਸੇਜ ਆਇਆ, ਗੁਰਲਾਲ ਨੇ ਪੜ੍ਹਾਇਆ, ਉਹ ਕਹਿੰਦਾ ਕਿ ਮਾਨ ਸਾਹਿਬ ਧੰਨਵਾਦ, ਮਾਰੇ ਇਲਾਕੇ ਮੈਂ ਗੋਰੇ ਆ ਗਏ। ਇਨਵੈਸਟ punjab ਦੀ ਉੱਥੇ ਅਸੀਂ ਜਾ ਕੇ ਗੱਲ ਕਹੀ ਕਿ ਤੁਸੀਂ punjab ਇੱਕ ਵਾਰੀ ਆ ਕੇ ਦੇਖ ਲਓ, ਮੈਨੂੰ ਇੰਨਾ ਪਤਾ ਹੈ ਇੱਕ ਵਾਰੀ ਤੁਸੀਂ ਆ ਕੇ ਦੇਖ ਲਓਗੇ ਤੁਹਾਡਾ ਜਾਣ ਨੂੰ ਜੀ ਨਹੀਂ ਕਰੂਗਾ। ਔਰ ਇਹ ਧਰਤੀ ਇਦਾਂ ਦੀ ਬਰਕਤ ਵਾਲੀ ਹੈ, ਜਿਹੜਾ ਇੱਥੇ ਆ ਗਿਆ, ਜਿਹਨੇ ਇੱਟ ਲਾ ਲਈ ਇੱਥੇ, ਉਹ ਘਾਟਾ ਨਹੀਂ ਖਾਂਦਾ ਵਾ।
ਅਗਸਟਿਨ ਕਾਸੀਨੋ ਅਤੇ ਉਰਗਵੇ ਦੇ ਰਾਜਦੂਤ ਅਲਬਰਟੋ ਗੁਆਨੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਉਹ ਇੱਕ ਦਿਨ ਦੇ ਦੌਰੇ ਤੇ ਅੰਮ੍ਰਿਤਸਰ ਨੇ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਜਲਿਆਂਵਾਲੇ ਬਾਗ ਵੀ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਵੀ ਪਹੁੰਚਣਗੇ ਔਰ ਛੋਟੇ-ਛੋਟੇ ਸਮਾਗਮਾਂ ਦੇ ਵਿੱਚ ਸ਼ਾਮਲ ਹੋਣਗੇ। ਉਸ ਤੋਂ ਬਾਅਦ ਉਹ ਵਾਪਸ ਅ, ਦਿੱਲੀ ਲਈ ਰਵਾਨਾ ਹੋ ਜਾਣਗੇ। ਮੈਂ ਦੱਸਣਾ ਚਾਹਾਂਗਾ, ਭਾਰਤ ਵਿੱਚ ਮੌਜੂਦ ਅਰਜਨਟੀਨਾ ਦੇ ਰਾਜਦੂਤ ਅਤੇ ਅ, ਉਰੂਗਵੇ ਦੇ ਰਾਜਦੂਤ, ਦੋਨੇ ਰਾਜਦੂਤ ਇਕਸਾਰ ਇਕੱਠੇ ਹੋ ਕੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਚ ਨਤਮਸਤਕ ਹੋਣ ਲਈ ਆ ਰਹੇ ਨੇ।
To express our gratitude for our new year and at the same time try to make uh, closer the ties between India and Uruguay. Thank you.
Mariano Caucino, the ambassador of Argentina, and as my colleague from Uruguay was saying, we came here to pay respects to the community and uh, give our blessings for the prosperity and happiness of the Indian people and the relationship between our countries. Thank you very much.
You have come from first time Golden Temple?
First time. First time, first time.
How is feel?
Well, it's, uh, we are uh, excited about visiting here for the first time. Thank you.
Thank you.
ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ, ਜਿਨ੍ਹਾਂ ਤੇ ਦਰ ਤੇ ਆਣ ਕੇ ਸਾਨੂੰ ਦਰਸ਼ਨ ਕਰਨ ਦਾ ਅੱਜ ਨਵੇਂ ਸਾਲ ਤੇ ਮੌਕਾ ਮਿਲਿਆ ਹੈ। ਦੋ ਹਜ਼ਾਰ ਪੱਚੀ ਦਾ ਸਾਡਾ ਪਹਿਲੀ ਵਾਰੀ ਦਰਸ਼ਨ ਹੈ ਔਰ ਮੈਨੂੰ ਬੜਾ ਖੁਸ਼ੀ ਹੈ ਕਿ ਮੇਰੇ ਨਾਲ ਦੋ ਕੰਟਰੀਜ਼ ਦੇ ਰਾਜਦੂਤ, ਅੰਬੈਸਡਰਸ ਜਿਹੜੇ ਹੈਗੇ ਨੇ, ਅੰਬੈਸਡਰ ਅਲਬਰਟੋ ਗੁਆਨੀ, ਜਿਹੜੇ ਕਿ ਉਰੂਗਵੇ ਦੇ ਅੰਬੈਸਡਰ ਨੇ, ਔਰ ਅੰਬੈਸਡਰ Mariano Caucino, ਜੋ ਕਿ ਅਰਜਨਟੀਨਾ ਦੇ ਅੰਬੈਸਡਰ ਨੇ, ਔਰ ਵਿੱਕੀ ਜੀ ਔਰ ਮੇਰੇ ਨਾਲ ਸਾਰੀ ਸਾਡੀ intellectual Punjabi chamber of commerce the team delegation ਔਰ ਬਹੁਤ ਅ, ਆਪਣਾ ਡੈਲੀਗੇਸ਼ਨ ਜਿਹੜਾ ਅਰਜਨਟੀਨਾ ਤੋਂ ਨਾਲ ਆਇਆ ਦਰਸ਼ਨਾਂ ਲਈ। ਸੋ ਅਸੀਂ ਮੇਨ ਗੁਰੂ ਰਾਮਦਾਸ ਜੀ ਦੇ ਦਰ ਤੇ ਇਹੀ ਅਰਦਾਸ ਕਰਨ ਆਏ ਹਾਂ ਕਿ ਸਰਬੱਤ ਦਾ ਭਲਾ ਰਹੇ, ਸਾਰਿਆਂ ਦੇ ਕਾਰਜ ਸਫਲ ਹੋਣ ਤੇ ਵਾਹਿਗੁਰੂ ਸਭ ਤੇ ਅਪਾਰ ਬਖਸ਼ਿਸ਼ ਕਰੇ। ਤੇ ਆਏ ਹੋਏ ਤੁਹਾਡੇ ਸਾਰੇ ਮੀਡੀਆ ਭਰਾਵਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਪਹਿਲੀ ਵਾਰ ਮਤਲਬ ਸਿਰਫ ਹਰਿਮੰਦਰ ਸਾਹਿਬ ਹੀ ਹੈ, ਹੋਰ ਵੀ ਇਹਨਾਂ ਦਾ ਵਿਜ਼ਿਟ ਹੈ?
ਐਕਸਲੈਂਸੀ, ਜਿਹੜੇ ਅੰਬੈਸਡਰ ਉਰੂਗਵੇ ਨੇ, ਇਹ ਇੱਕ ਵਾਰੀ ਪਹਿਲੇ ਦਰਸ਼ਨ ਕਰ ਚੁੱਕੇ ਨੇ, ਲੇਕਿਨ ਅਰਜਨਟੀਨਾ ਅੰਬੈਸਡਰ ਨਵੇਂ ਹੀ ਆਏ ਨੇ ਇੰਡੀਆ, ਇਹਨਾਂ ਦਾ ਫਸਟ ਟਾਈਮ ਵਿਜ਼ਿਟ ਹੈਗਾ ਹੈ। ਇਸ ਅੰਮ੍ਰਿਤਸਰ ਅਸੀਂ ਦਰਬਾਰ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਅਸੀਂ ਉਸ ਤੋਂ ਬਾਅਦ ਜਲਿਆਂਵਾਲਾ ਬਾਗ ਔਰ ਪਾਰਟੀਸ਼ਨ ਮਿਊਜ਼ੀਅਮ ਵੀ ਅਸੀਂ ਵੇਖਣਾ ਹੈ ਔਰ ਇਹਨਾਂ ਨੂੰ ਪੰਜਾਬ ਦਾ ਹੋਰ ਇੱਥੇ ਟ੍ਰੈਡੀਸ਼ਨ ਕਲਚਰ ਵੀ ਸਾਰਾ ਦਿਖਾਣਾ ਹੈ।
ਕਿੰਨੇ ਦਿਨ ਦਾ ਟੂਰ ਹੈ?
ਸਾਡਾ ਇੱਕ ਦਿਨ ਦਾ ਹੀ ਟੂਰ ਆ। ਸਵੇਰੇ ਅਸੀਂ ਆਏ ਆ, ਲੇਟ ਨਾਈਟ ਸਾਡੀ ਜਿਹੜੀ ਹੈ ਵਾਪਸੀ ਹੈਗੀ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ।
ਇੱਕ ਦਿਨਾਂ ਦੌਰੇ ਤੇ ਅੰਮ੍ਰਿਤਸਰ ਪਹੁੰਚੇ ਅ, ਅਰਜਨਟੀਨਾ ਦੇ ਰਾਜਦੂਤ ਮਾਰੀਆਨੋ ਅਗਸਤਿਨ ਕਾਸੀਨੋ ਅਤੇ ਉਰੂਗਵੇ ਦੇ ਰਾਜਦੂਤ ਅਲਬਰਟੋ ਗੁਆਨੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ। ਸੂਚਨਾ ਕੇਂਦਰ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ। ਅ, ਗੱਲਬਾਤ ਕਰਦੇ ਉਹਨਾਂ ਨੇ ਦੱਸਿਆ ਕਿ ਜੋ ਇਸ ਜਗ੍ਹਾ ਤੇ ਆ ਕੇ ਸ਼ਾਂਤੀ ਮਿਲੀ ਹੈ, ਉਹ ਕਿਤੇ ਹੋਰ ਨਹੀਂ ਹੈ। ਇਸ ਤੋਂ ਬਾਅਦ ਉਹ ਜਲਿਆਂਵਾਲੇ ਬਾਗ ਜਾਣਗੇ। ਜਲਿਆਂਵਾਲੇ ਬਾਗ ਤੋਂ ਬਾਅਦ ਛੋਟੇ ਛੋਟੇ ਤੇ ਕੁਝ ਹੋਰ ਸਮਾਗਮ ਨੇ, ਉਹ ਸਮਾਗਮਾਂ 'ਚ ਹਿੱਸਾ ਲੈ ਕੇ ਦੇਰ ਸ਼ਾਮ ਨੂੰ ਉਹ ਵਾਪਸ ਦਿੱਲੀ ਲਈ ਰਵਾਨਾ ਹੋ ਜਾਣਗੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।